ਪ੍ਰਿਤਪਾਲ, ਪਿਛਲੇ ਜਦੋਂ ਕਿਸਾਨ ਮੋਰਚਾ ਸੀ ਨਾ, ਤੇ ਤੈਨੂੰ ਪਤਾ ਹੀ ਮੇਰੇ ਗੋਡਿਆਂ ਦੀ ਸਮੱਸਿਆ ਸੀ, ਮੈਂ ਤੁਰਨ ਤੋਂ ਥੋੜਾ ਔਖਾ ਸੀ।
ਹਾਂਜੀ। ਜੀ।
ਤੇ ਜੀ ਤਾਂ ਕਰਦਾ ਸੀ ਵੀ ਜਾਈਏ ਉੱਥੇ ਬਾਰਡਰ ਤੇ।
ਹਾਂਜੀ।
ਪਰ ਸਰੀਰ ਨਹੀਂ ਸੀ ਮੰਨਦਾ, ਕਿਉਂਕਿ 1.5 ਕਿਲੋਮੀਟਰ ਤੁਰਨਾ ਪੈਣਾ ਸੀ ਪੈਦਲ।
ਜੀ।
ਮੈਂ ਫਿਰ ਸੋਚਿਆ ਮੈਂ ਕੀ ਕਰ ਸਕਦਾ। ਮੈਨੂੰ ਗੁਰਦਾਸਪੁਰ ਜੀ ਦਾ ਫੋਨ ਆਇਆ ਬਲਜੀਤ ਹੋਰਾਂ ਦਾ ਕਿ ਮੈਂ ਜਾਣਾ ਚਾਹੁੰਦਾ।
ਜੀ।
ਮੈਂ ਕਿਹਾ ਤੁਹਾਡੀ ਉਮਰ 90 ਤੋਂ ਉੱਤੇ ਹੈ ਤੇ ਤੁਸੀਂ ਪੰਗਾ ਨਾ ਲਓ ਤੇ ਤੁਹਾਡੇ ਕੋਲ ਤੁਰਿਆ ਨਹੀਂ ਜਾਣਾ।
ਜੀ।
ਕਹਿੰਦੇ ਫਿਰ ਮੈਂ ਕੀ ਕਰ ਸਕਦਾ? ਮੈਂ ਕਿਹਾ ਕੋਈ ਕਹਿੰਦਾ ਗੀਤ ਗਾ ਕੇ ਭੇਜ ਦਿਓ, ਕੋਈ ਕਿਸੇ ਦੀ ਟਰਾਲੀ ਤੇਲ ਪਵਾ ਦਿਓ।
ਜੀ।
ਤੇ ਮੈਂ ਕਿਹਾ ਮੈਂ ਤੇ ਇਹਨਾਂ ਨੂੰ ਦੱਸ ਦਿੱਤਾ ਤੇ ਮੈਂ ਕੀ ਕੀਤਾ?
ਜੀ।
ਮੈਂ ਕਿਹਾ ਮੈਂ ਕਰਦਾ, ਮੇਰੀ ਕਵਿਤਾਵਾਂ ਆ ਰਹੀਆਂ ਨੇ ਵੱਖ-ਵੱਖ ਸੋਸ਼ਲ ਮੀਡੀਆ ਤੇ, ਮੈਗਜ਼ੀਨਾਂ 'ਚ ਜਾਂ ਅਖਬਾਰਾਂ 'ਚ, ਉਹ ਸੰਭਾਲ ਲੈਣਾ।
Very good.
ਉਹ ਫਿਰ ਜਦੋਂ ਮੈਂ ਸੰਭਾਲ ਕੇ ਕਿਤਾਬ ਸੰਪਾਦਿਤ ਕੀਤੀ, ਧਰਤ ਵੰਗਾਰੇ ਤਖ਼ਤ ਨੂੰ, ਪਹਿਲਾਂ ਇਹਨੂੰ ਪਾਇਆ ਪੰਜਾਬੀਕਵਿਤਾ.com ਤੇ, ਉੱਥੇ ਤੇ ਬਹੁਤ ਵੱਡਾ ਵਾਲੀਅਮ ਹੈ।
ਹਾਂਜੀ।
ਤੇ ਇਹ ਵੀ ਲਗਭਗ 200 ਤੋਂ ਉੱਤੇ ਕਵਿਤਾਵਾਂ ਨੇ।
ਹਾਂਜੀ।
194, 95 ਦੇ ਪੋਇਟ ਨੇ।
ਜੀ।
ਤੇ ਜਦੋਂ ਨਾ ਫਾਈਨਲ ਪ੍ਰਿੰਟ ਆਰਡਰ ਦੇ ਰਿਹਾ ਸੀ ਮੈਂ, ਤੇ ਦੋ ਸਫ਼ੇ ਉਹ ਕਹਿੰਦੇ ਜੀ ਕੋਰੇ ਨੇ ਅਖੀਰ ਤੇ। ਮੈਂ ਕਿਹਾ ਵੀ ਇੱਕ ਤਾਂ ਪ੍ਰੋਫੈਸਰ ਮੋਹਨ ਸਿੰਘ ਜੱਟੀਆਂ ਦਾ ਗੀਤ ਪਾ ਦਿੰਦੇ ਆ।
ਜੀ।
ਤੇ ਇੱਕ ਤੇਰੇ ਪਾਪਾ ਦੀ ਸੰਤ ਰਾਮ ਉਦਾਸੀ ਹੋਰਾਂ ਦੀ ਇੱਕ ਨਜ਼ਮ, ਜਿਹੜਾ ਗੀਤ ਬੜਾ ਪਿਆਰਾ।
ਵਾਹ, ਹਾਂਜੀ, ਹਾਂਜੀ।
ਤੇ ਉਹ ਮੈਂ ਕਿਹਾ ਪਾ ਦਿੰਦੇ ਆ।
ਜੀ।
ਸੋ ਮੈਂ ਇਹ ਕਿਤਾਬ ਤੁਹਾਡੇ ਹੱਥ 'ਚ, ਬੇਕਰਸਫੀਲਡ ਜਿਹੜੇ ਮਿੱਤਰ ਪਿਆਰੇ ਰਹਿੰਦੇ ਨੇ, ਅਜੀਤ ਭੱਠਲ ਜਾਂ ਹੋਰ ਦੋਸਤ ਜਿਹੜੇ ਨੇ, ਉਹਨਾਂ ਵਾਸਤੇ ਇੱਕ ਤਾਂ ਲੈ ਜਾਈਂ।
ਹਾਂਜੀ।
ਇਹ ਵੀ ਭਾਜੀ ਹੈ।
ਹਾਂਜੀ।
ਤੇ ਇੱਕ ਮੈਂ ਚਾਹਾਂਗਾ ਵੀ ਇਹ ਗੀਤ ਗਾ ਕੇ ਸਾਨੂੰ ਸੁਣਾ ਦੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਤੂੰ ਸੰਤ ਰਾਮ ਉਦਾਸੀ ਦੀ ਅਸਲੀ ਧੀ ਹੈ।
ਹਾਂਜੀ। ਹਾਂਜੀ, ਕਿਸਾਨ ਮੋਰਚੇ ਦੇ ਵਿੱਚ ਅੰਕਲ ਜਿਹੜੇ ਮਸਲੇ ਅੱਜ ਕਿਸਾਨਾਂ ਨੇ ਉਠਾਏ ਆ, ਪਾਪਾ ਨੇ ਅੱਜ ਤੋਂ 50 ਸਾਲ ਪਹਿਲਾਂ ਆਪਣੇ ਕਿਸਾਨਾਂ ਨੂੰ, ਆਪਣੇ ਮਜ਼ਦੂਰਾਂ ਨੂੰ, ਆਪਣੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕੀਤਾ ਸੀ ਕਿ ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਤੇ ਅੱਜ 50 ਸਾਲ ਬਾਅਦ ਉਹਨਾਂ ਦੀ ਕੀਤੀ ਹੋਈ ਭਵਿੱਖਬਾਣੀ ਉਹ ਬਿਲਕੁਲ ਸੱਚ ਸਾਬਤ ਹੋਈ। ਮੈਂ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪਾਪਾ ਜੀ ਦਾ ਬਹੁਤ ਹੀ ਮਸ਼ਹੂਰ ਗੀਤ ਜੱਟ ਤੇ ਸੀਰੀ ਦਾ ਹਾਲ ਨਾਲ ਤੁਹਾਡੀ ਇਹ ਮੁਬਾਰਕ ਪੁਸਤਕ ਧਰਤ ਵੰਗਾਰੇ ਤਖ਼ਤ ਨੂੰ ਕੰਪਲੀਟ ਹੋਈ ਆ, ਸੰਪੂਰਨ ਹੋਈ ਆ, ਤੇ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਜੀ।
ਇਹ ਗਾ ਕੇ ਸੁਣਾ ਦੇ ਗੀਤ।
ਹਾਂਜੀ, ਠੀਕ ਹੈ ਜੀ। ਮੇਰੇ ਸਤਿਕਾਰਯੋਗ ਪਿਤਾ ਜੀ ਸ਼੍ਰੀ ਸੰਤ ਰਾਮ ਉਦਾਸੀ ਜੀ ਦੀ ਬਹੁਤ ਹੀ ਪਿਆਰੀ ਕਵਿਤਾ ਜੱਟ ਤੇ ਸੀਰੀ ਦਾ ਹਾਲ, ਅੰਕਲ ਗੁਰਭਜਨ ਗਿੱਲ ਜੀ ਦੀ ਹਾਜ਼ਰੀ ਦੇ ਵਿੱਚ, ਆਂਟੀ ਜੀ ਦੀ ਹਾਜ਼ਰੀ ਦੇ ਵਿੱਚ ਪੇਸ਼ ਆ।
ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹਲਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ।
ਵਾਹ।
ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ, ਲਿਆ ਤੰਗਲੀ।
ਵਾਹ, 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 ਵਾਹ।
ਸਾਡੇ ਬੋਹਲਾਂ ਵਿੱਚ ਤੇਰੇ ਗਲ ਚੀਥੜੇ ਨੀ, ਸਾਡੇ ਪਿੜ ਵਿੱਚ, ਸਾਡੇ ਪਿੜਾਂ ਵਿੱਚ ਤੇਰੇ ਗਲ ਚੀਥੜੇ ਨੀ, ਮੇਰੀਏ ਜਵਾਨ ਕਣਕੇ। ਕੱਲ੍ਹ ਸ਼ਾਹਾਂ ਦੇ ਗੋਦਾਮਾਂ ਵਿੱਚੋਂ ਨਿਕਲੇ ਤੂੰ ਸੋਨੇ ਦਾ ਪਟੋਲਾ ਬਣ ਕੇ। ਤੂੰ ਵੀ ਬਣ ਗਿਆ ਗਮਾਂ ਦਾ ਗੋਮੰਤਰੀ, ਤੂੰ ਵੀ ਬਣ ਗਿਓਂ ਗਮਾਂ ਦਾ ਗੋਮੰਤਰੀ ਵੇ, ਮੇਰੇ ਬੇਜ਼ੁਬਾਨ ਢੱਗਿਆ ਗਲ ਲੱਗ ਕੇ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹਲਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ।
ਵਾਹ।
ਸਾਡਾ ਖੂਨ ਤੇਲ ਘੁੱਟੀ ਘੁੱਟੀ ਪੀ ਗਿਆ ਬਈ, ਸਾਡਾ ਖੂਨ ਤੇਲ।
ਜੀਓ।
ਸਾਡਾ ਖੂਨ ਤੇਲ ਘੁੱਟੀ ਘੁੱਟੀ ਪੀ ਗਿਆ ਤੇ ਖਾਦ ਖਾ ਗਈ ਹੱਡ ਖਾਰ ਕੇ। ਬੋਲੇ ਬੈਂਕ ਦੀ ਤਕਾਵੀ ਵਹੀ ਅੰਦਰੋਂ ਜੀ, ਬੋਹਲ ਨੂੰ ਖੰਗੂਰਾ ਮਾਰ ਕੇ। ਸਾਨੂੰ ਬਿਜਲੀ ਝੰਜੋੜਾ ਇੰਨਾ ਮਾਰਿਆ, ਸਾਨੂੰ ਬਿਜਲੀ ਝੰਜੋੜਾ ਇੰਨਾ ਮਾਰਿਆ ਕਿ ਸੱਧਰਾਂ ਨੂੰ ਲਾਂਬੂ ਲੱਗਿਆ, ਲਿਆ ਤੰਗਲੀ।
ਵਾਹ, ਵਾਹ।
ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ, ਲਿਆ ਤੰਗਲੀ। ਧੀਏ ਕਿਹੜੇ ਨੀ ਭੜੋਲੇ ਵਿੱਚ ਡੱਕ ਲਾਂ, ਧੀਏ ਕਿਹੜੇ ਨੀ, ਧੀਏ ਕਿਹੜੇ ਨੀ ਭੜੋਲੇ ਵਿੱਚ ਡੱਕ ਲਾਂ ਮੈਂ ਤੇਰੀਆਂ ਜਵਾਨ ਸੱਧਰਾਂ। ਵੱਢ ਖਾਣੀਆਂ ਸੱਸਾਂ ਦਾ ਰੂਪ ਧਾਰਿਆ ਹੈ ਸਾਡੀਆਂ ਸਮਾਜੀ ਕਦਰਾਂ। ਧੀਏ ਕਿਹੜੇ ਮੈਂ ਨਜ਼ਮੀਆਂ ਨੂੰ ਪੁੱਛ ਲਾਂ, ਧੀਏ ਕਿਹੜੇ ਮੈਂ ਨਜ਼ਮੀਆਂ ਨੂੰ ਪੁੱਛ ਲਾਂ, ਕਿਉਂ ਚੰਨ ਨੂੰ ਸਰਾਪ ਲੱਗਿਆ, ਲਿਆ ਤੰਗਲੀ। ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ, ਲਿਆ ਤੰਗਲੀ। ਸੁੱਕੇ ਜਾਣ ਨਾ ਬੋਹੜਾਂ ਦਾ ਮਾਰ ਮਗਰਾ, ਬਈ ਸੁੱਕੇ ਜਾਣ ਨਾ,
ਕਿਆ ਬਾਤ, ਕਿਆ ਬਾਤ।
ਸੁੱਕੇ ਜਾਣ ਨਾ ਬੋਹੜਾਂ ਦਾ ਮਾਰ ਮਗਰਾ, ਜੋ ਮਾਰਦੇ ਨੇ ਜਾਂਦੇ ਚਾਂਗਰਾਂ। ਅੱਜ ਝੱਖੜਾਂ ਨੇ ਤੂੜੀ ਨੂੰ ਬਖੇਰਿਆ ਹੈ, ਖੇਤਾਂ 'ਚ ਬਰੂਦ ਵਾਂਗਰਾਂ। ਬਈ ਹੁਣ ਕਾਮਿਆਂ ਦੇ ਹੱਥਾਂ ਨੇ ਹੀ ਚੋਵਣਾ, ਹੁਣ ਕਾਮਿਆਂ ਦੇ ਹੱਥਾਂ ਨੇ ਹੀ ਚੋਵਣਾ, ਜੋ ਮਿਹਨਤਾਂ ਨੂੰ ਆਖੋ ਲੱਗਿਆ ਗਲ ਲੱਗ ਕੇ।
ਕਿਆ ਬਾਤ।
ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹੜਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ। ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ, ਲਿਆ ਤੰਗਲੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਜ ਅਸੀਂ ਯਾਦ ਕਰਾਤੇ ਪੁੱਤਰ। ਜਿਉਂਦੀ ਰਹੋ, ਵਸਦੀ ਰਹੋ, ਪਰਮਾਤਮਾ ਤੁਹਾਨੂੰ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਧੰਨਵਾਦ।